ਸੋ ਇੱਕ ਨਾਮੀ ਪੈਲਸ ਵਿੱਚ ਖਾਣੇ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ, ਜਿਹਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਲੜਕੀ ਪੱਖ ਨੇ ਵੇਟਰਾਂ ਅਤੇ ਪੈਲਸ ਦੇ ਮਾਲਕ ਅਤੇ ਮੈਨੇਜਰ ਤੇ ਬਾਹਰੋਂ ਨੌਜਵਾਨਾਂ ਨੂੰ ਬੁਲਾ ਕੇ ਕੁੱਟਮਾਰ ਕਰਨ ਦੇ ਦੋਸ਼ ਲਾਏ ਨੇ। ਲੜਕੀ ਪੱਖ ਦਾ ਕਹਿਣਾ ਹੈ, ਵਿਆਹ ਦੇ ਦੌਰਾਨ ਵੇਟਰ ਪੈਲਸ ਦੇ ਕਰੀਬੀਆਂ ਨੂੰ ਖਾਣਾ ਪਰੋਸ ਰਹੇ ਸਨ, ਲੇਕਿਨ ਇਹ ਉਹਨਾਂ ਦੇ ਮਹਿਮਾਨਾਂ ਨੂੰ ਕੁਝ ਪੁੱਛਿਆ ਨਹੀਂ ਜਾ ਰਿਹਾ ਸੀ। ਸੋ ਇਸ ਗੱਲ ਨੂੰ ਲੈ ਕੇ ਵੇਟਰ ਤੇ ਲੜਕੀ ਪੱਖ ਦੇ ਰਿਸ਼ਤੇਦਾਰਾਂ ਦੇ ਵਿੱਚ ਵਿਵਾਦ ਹੋ ਗਿਆ। ਦੋਹਾਂ ਦਾ ਵਿਵਾਦ ਇੰਨਾ ਵੱਧ ਗਿਆ, ਦੋਹਾਂ ਪੱਖਾਂ ਦੇ ਵਿੱਚ ਜੰਮ ਕੇ ਹੱਥੋਂ ਪਾਈ ਹੋਈ। ਇਸ ਘਟਨਾ ਦੇ ਵਿੱਚ ਲੜਕੀ ਪੱਖ ਤੋਂ ਮਹਿਲਾ ਸਮੇਤ ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ ਤੇ ਉਧਰ ਹੀ ਲੜਕੀ ਪੱਖ ਦੀ ਰਿਸ਼ਤੇਦਾਰ ਨੇ ਦੱਸਿਆ ਕਿ ਵਿਆਹ ਦੇ ਵਿੱਚ ਜਿਹੜਾ ਵੇਟਰ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋ ਗਿਆ। ਮਹਿਲਾ ਦਾ ਦੋਸ਼ ਹੈ, ਵੇਟਰ ਵਿਆਹ ਦੇ ਵਿੱਚ ਪੈਲਸ ਦੇ ਲੋਕਾਂ ਨੂੰ ਖਾਣਾ ਪਰੋਸ ਰਿਹਾ ਸੀ, ਜਦਕਿ ਵਿਆਹ ਦੇ ਵਿੱਚ ਉਹਨਾਂ ਦੇ ਮਹਿਮਾਨਾਂ ਨੂੰ ਖਾਣਾ ਨਹੀਂ ਸੀ ਪਰੋਸਿਆ ਜਾ ਰਿਹਾ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।
ਕੀ ਨਾਮ ਤੁਹਾਡਾ?
ਨਾਮ ਜੀ ਆਪਣਾ ਜੀ?
ਹਾਂਜੀ ਸਰ, ਮੇਰਾ ਨਾਮ ਮੰਜੂ ਹੈ।
ਕਿਹੜੀ ਜਗ੍ਹਾ ਤੋਂ?
ਸਰ, ਮੈਂ ਭਾਰਗੋ ਕੈਂਪ ਤੋਂ ਹੀ ਬਿਲੋਂਗ ਕਰਦੀ ਹਾਂ।
ਹਾਂਜੀ, ਕੀ ਮਾਮਲਾ ਕੀ ਆ ਸਾਰਾ ਦੱਸ ਦਿਓ ਜੀ ਬਲਕਿ।
ਸਰ, ਅਸੀਂ ਰਾਤੀ ਮੈਰਿਜ 'ਚ ਗਏ ਸੀ, ਉੱਥੇ ਸਾਡੇ ਮੇਰੇ ਹਸਬੰਡ ਦੇ ਨਾਲ ਬਹਿਰਿਆਂ ਨਾਲ ਲੜਾਈ ਹੋ ਗਈ।
ਹੂੰ।
ਹਾਂਜੀ ਸਰ, ਉਹਨਾਂ ਨੇ ਜਦੋਂ ਉਹਨਾਂ 'ਚ ਇੱਕ ਦੋ ਥੱਪੜ ਥੱਪੜ ਆਈ ਹੋਈ ਤਾਂ ਅਸੀਂ ਚਲੋ ਬੰਦ ਕਰਾਤੀ ਸੀ ਲੜਾਈ, ਅਸੀਂ ਕਿਹਾ ਚਲ ਕੋਈ ਗੱਲ ਨਹੀਂ। ਬਾਅਦ 'ਚ ਉਹ ਜਿਹੜਾ ਮਾਲਕ ਸੀਗਾ ਨਾ ਪੈਲਸ ਦਾ, ਉਹਨਾਂ ਨੇ ਸਰ ਕਿੰਨੇ ਹੀ ਬਦਮਾਸ਼ ਸੱਦ ਕੇ ਮੇਰੇ ਬੰਦੇ ਨੂੰ ਬਹੁਤ ਮਰਵਾਇਆ, ਉਹਨਾਂ ਦੇ ਟਾਂਕੇ ਲੱਗੇ ਹੋਏ ਆ।
ਹੂੰ।
ਤੇ ਅਸੀਂ ਰਿਪੋਰਟ ਲਿਖਾਉਣ ਆਏ ਆ ਤਾਂ ਇੰਸਪੈਕਟਰ ਸਾਡੀ ਸੁਣਵਾਈ ਨਹੀਂ ਕਰ ਰਿਹਾ।
ਕੀ ਕਾਰਨ ਕੀ ਸੀ, ਕਿਉਂ ਲੜਾਈ ਝਗੜਾ ਜਿਹੜਾ ਉੱਥੇ ਹੋਇਆ?
ਸਰ, ਉਹ ਨਾ ਰੋਟੀ ਆਪਣੇ ਆਪਣੇ ਬੰਦਿਆਂ ਨੂੰ ਦੇ ਰਿਹਾ ਸੀ, ਜਿਹੜੇ ਬੰਦੇ ਉਹਨਾਂ ਨੇ ਆਪਣੇ ਪੈਲਸ ਵਾਲੇ ਮੇਨ ਬੁਲਾਏ ਹੋਏ ਸੀ ਉਹਨਾਂ ਨੂੰ ਦੇ ਰਿਹਾ ਸੀ। ਜਿਹੜੇ ਸਾਡੇ ਰਿਲੇਟਿਵ ਆਏ ਹੋਏ ਸੀ ਉਹਨਾਂ ਨੂੰ ਕਿਸੇ ਨੂੰ ਵੀ ਰੋਟੀ ਪ੍ਰਸ਼ਾਦਾ ਨਹੀਂ ਸੀ ਮਿਲ ਰਿਹਾ।
ਪੈਲਸ ਦਾ ਨਾਂ ਕੀ, ਕਿਹੜਾ ਪੈਲਸ ਹੈ?
ਹਾਂਜੀ, ਸ਼ਹਿਨਸ਼ਾਹ ਪੈਲਸ ਆ ਸਰ।
ਇਹ ਕਿਹੜੀ ਜਗ੍ਹਾ ਪੈਂਦਾ ਪੈਲਸ?
ਇਹ ਸਰ ਕੁੱਲੇ ਚੱਕੀ ਦੇ ਲਾਗੇ ਪੈਂਦਾ। ਹਾਂਜੀ ਸਰ, ਸਾਡੇ ਮੇਰੇ ਹਸਬੰਡ ਦੇ ਘਾਇਲ ਹੋਏ ਪਏ ਸੀ, ਉਹਨਾਂ ਦੇ ਬਹੁਤ ਬਲੱਡ ਜਾ ਰਿਹਾ ਸੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਉਸ ਤੋਂ ਬਾਅਦ ਰਾਤ ਨੂੰ?
ਅਸੀਂ ਸਿਵਲ ਹਸਪੀਟਲ ਲੈ ਕੇ ਗਏ, ਉੱਥੋਂ ਸਾਨੂੰ ਤਿੰਨ ਚਾਰ ਵਜੇ ਸਾਨੂੰ ਉਹਨਾਂ ਨੇ ਆਉਣ ਦਿੱਤਾ ਤੇ ਫਿਰ ਅਸੀਂ ਉਹਨਾਂ ਨੂੰ ਰੈਸਟ ਕਰਵਾ ਰਹੇ ਸੀ। ਅਸੀਂ ਕਿਹਾ ਚਲ ਸਵੇਰੇ ਕੰਪਲੇਂਟ ਲਿਖਾ ਦਾਂਗੇ। ਤੇ ਹੁਣ ਅਸੀਂ ਆਏ ਹਾਂ ਤਾਂ ਸਰ ਜਿਹੜਾ ਇੰਸਪੈਕਟਰ ਹੈ ਰਘੁਵੀਰ ਸਿੰਘ ਹੈ, ਏਐਸਆਈ ਰਘੂ ਰਘਵੀਰ ਸਿੰਘ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਹੂੰ। ਹੂੰ।
ਸਾਨੂੰ ਟੁੱਟ ਟੁੱਟ ਕੇ ਪੈ ਰਿਹਾ, ਸਾਨੂੰ ਲੇਡੀਜ਼ ਨੂੰ ਬਦਤਮੀਜੀ ਨਾਲ ਬੋਲ ਰਿਹਾ। ਉਹਨੂੰ ਕੋਈ ਅਕਲ ਨਹੀਂ ਹੈਗੀ, ਮੈਂ ਲੇਡੀਜ਼ ਦੀ ਕੋਈ ਗੱਲ ਸੁਣਨੀ ਹੈ ਨਹੀਂ ਸੁਣਨੀ, ਕੁਝ ਨਹੀਂ ਸੁਣਦਾ ਪਿਆ ਉਹ।
ਤੁਹਾਡੀ ਹੁਣ ਐਸਐਚਓ ਸਾਹਿਬ ਨਾਲ ਗੱਲ ਹੋਈ ਅੰਦਰ, ਉਹਨਾਂ ਦਾ ਕੀ ਕਹਿਣਾ? ਤੁਸੀਂ ਆ ਗੱਲ ਕੀਤੀ ਉਹਨਾਂ ਦੇ ਨਾਲ?
ਸਰ, ਉਹ ਕਹਿ ਰਹੇ ਆ ਵੀ ਸਾਡਾ ਕਹਿਣਾ ਆ ਵਾ ਵੀ ਜਿਹੜਾ ਬੱਚਾ ਉਹਨਾਂ ਨੇ ਜਿਨ੍ਹਾਂ ਦੇ ਮੈਰਿਜ ਸੀ ਇਹ ਰਾਤੀ, ਉਹਨਾਂ ਦੇ ਬੱਚੇ ਨੂੰ ਚੱਕ ਕੇ ਲੈ ਆਏ ਆ ਸਰ।
ਹੂੰ ਹੂੰ।
ਉਹਨਾਂ ਦਾ ਜਦ ਕਿ ਕੋਈ ਕਸੂਰ ਨਹੀਂ ਸੀ, ਉਹਨਾਂ ਦਾ ਬੱਚਾ ਕਿਉਂ ਚੱਕ ਕੇ ਲਿਆਏ?
ਹੂੰ।
ਮੈਂ ਇਹਨਾਂ ਨੂੰ ਸਵੇਰੇ ਪੇਸ਼ ਹੋ ਕੇ ਕਿਹਾ, ਸਰ ਮੈਂ ਆ ਰਹੀ ਹਾਂ, ਤੁਸੀਂ ਉਹਨਾਂ ਦਾ ਬੱਚਾ ਛੱਡ ਦਿਓ, ਮੈਂ ਬੈਠੀ ਹੋਈ ਹਾਂ ਨਾ ਇੱਥੇ, ਤੁਹਾਨੂੰ ਜੀ ਦੇ ਬਦਲੇ ਜੀ ਚਾਹੀਦਾ, ਮੈਂ ਬੈਠੀ ਹਾਂ, ਮੈਂ ਜੋ ਵੀ ਤੁਹਾਡੇ ਕੋਲ ਕਾਰਵਾਈ ਬਣਦੀ ਮੇਰੇ ਤੇ ਕਰੋ, ਜਾਂ ਮੈਂ ਆਪਣੇ ਹਸਬੰਡ ਨੂੰ ਬੁਲਾਉਂਦੀ ਹਾਂ, ਤੁਸੀਂ ਉਹਨਾਂ ਤੇ ਕਰਿਓ। ਸਰ ਹਾਂ, ਮੈਨੂੰ ਕਹਿੰਦਾ ਤੂੰ ਬਦਤਮੀਜ਼ ਜਨਾਨੀ ਆ, ਤੂੰ ਫਲਾਣਾ, ਇਹਨੂੰ ਅਕਲ ਨਹੀਂ ਹੈਗੀ ਸਰ ਬੋਲਣ ਦੀ ਕਿਸੇ ਨਾਲ ਵੀ।
ਇਹ ਚੀਜ਼ ਤੁਸੀਂ ਐਸਐਚਓ ਨਾਲ ਗੱਲ ਕੀਤੀ, ਮੁੱਖ ਅਫਸਰ ਨਾਲ ਥਾਣੇ ਨਾਲ?
ਹਾਂਜੀ ਸਰ, ਮੁੱਖ ਅਫਸਰ ਉਹਨਾਂ ਨੇ ਵੀ ਅਫਸਰ ਨਾਲ ਲੜਾਈ ਕੀਤੀ ਵੀ ਤੁਸੀਂ ਉਹਨਾਂ ਦੀ ਕੰਪਲੇਂਟ ਕਿਉਂ ਨਹੀਂ ਲਿਖ ਰਹੇ।
ਉਹਨਾਂ ਦਾ ਕੀ ਕਹਿਣਾ ਸੀ? ਜਿਹੜਾ ਤੁਹਾਡਾ ਬ- ਬ- ਮਤਲਬ ਕਿ ਸੀ ਜਿਹੜਾ ਮੈਂਬਰ ਲਿਆਂਦਾ ਸੀ, ਉਹਨੂੰ ਛੱਡ ਦਿੱਤਾ ਗਿਆ ਜਾਂ ਕਿੱਦਾਂ ਜੀ?
ਹਾਂਜੀ ਸਰ, ਛੱਡ ਦਿੱਤਾ ਗਿਆ ਵਾ ਹੁਣ। ਉਹ ਦੂਸਰੇ ਅਫਸਰ ਨੇ ਬਹੁਤ ਸਾਡਾ ਸਾਥ ਦਿੱਤਾ ਵਾ, ਪਰ ਜਿਹੜਾ ਦੂਸਰਾ ਹੈ ਨਾ ਏਐਸਆਈ, ਉਹ ਬਹੁਤ ਬਦਤਮੀਜ਼, ਬਹੁਤ ਹੀ ਗਲਤ ਬੰਦਾ ਵਾ। ਉਹਨੂੰ ਲੇਡੀਜ਼ ਨਾਲ ਬੋਲਣ ਦੀ ਬਿਲਕੁਲ ਅਕਲ ਨਹੀਂ ਹੈਗੀ। ਉਹ ਬਦਤਮੀਜ਼ੀ ਇੰਨੀ ਕਰ ਰਿਹਾ ਸੀ ਨਾ ਲੇਡੀਜ਼ ਨਾਲ, ਕਹਿੰਦਾ ਕੈਮਰੇ ਲੱਗੇ ਹੋਏ ਆ, ਇਹ ਲੱਗੇ ਹੋਏ ਆ। ਅਸੀਂ ਕੋਈ ਤੁਹਾਡੇ ਇਹ ਐਸਐਚਓ ਐਸਐਚਓ ਸੀ।
ਮੈਡਮ, ਏਐਸਆਈ ਦਾ ਨਾਮ ਕੀ ਹੈ ਜੀ?
ਨਹੀਂ, ਇਹ ਐਸਆਈ ਕਹਿ ਰਹੇ।
ਏਐਸਆਈ ਰਘਵੀਰ ਸਿੰਘ।
ਤੁਹਾਡੀ ਮੰਗ ਕੀ ਹੈ ਮੈਡਮ? ਤੁਹਾਡੀ ਮੰਗ ਕੀ ਹੈ? ਤੁਸੀਂ ਕੀ ਚਾਹੁੰਦੇ ਹੋ?
ਸਰ, ਮੇਰੇ ਬੰਦੇ ਨੂੰ ਇਨਸਾਫ ਮਿਲ। ਹਾਂਜੀ ਸਰ, ਮੇਰੇ ਜਿਹੜੇ ਮੈਂ ਕਾਗਜ਼ ਫੜਾਏ ਸੀ ਐਮ ਆਰ ਆਈ ਦੇ, ਉਹ ਵੀ ਇਹਨਾਂ ਨੇ ਟੇਬਲ ਤੋਂ ਚੱਕ ਕੇ ਮਾਰੇ। ਕਹਿੰਦਾ ਜਾ ਜਿੰਨੂੰ ਮਰਜ਼ੀ ਲੈ ਆ, ਤੇਰੀ ਰਿਪੋਰਟ ਨਹੀਂ ਲਿਖਣੀ, ਜਾ ਤੂੰ ਜੋ ਮਰਜ਼ੀ ਕਰ ਲੈ।
ਤੁਹਾਡੇ ਕੋਈ ਪ੍ਰੂਫ ਹੈ ਇਸ ਚੀਜ਼ ਦਾ ਜੀ?
ਹਾਂਜੀ ਸਰ, ਮੇਰੇ ਕੋਲ ਐਮ ਆਰ ਆਈ ਪਈ ਹੈ ਮੇਰੇ ਹਸਬੰਡ ਦੀ ਰਾਤ ਦੀ।
ਨਹੀਂ, ਜਿਹੜੀ ਉਹਨਾਂ ਨੇ ਚੱਕ ਕੇ ਮਾਰੀ ਹੈ, ਉਹਦੀ ਕੋਈ
ਸਰ, ਮੇਰਾ ਕੋਈ ਵੀਡੀਓ ਨਹੀਂ ਬਣਾਈ।
ਜਾਂ ਕੋਈ ਪੈਲਸ ਜਾਂ ਕੋਈ ਪੈਲਸ ਵਿੱਚ ਕੁੱਟ ਮਾਰਦੀ
ਮੈਨੂੰ ਵੀਡੀਓ ਨਹੀਂ ਬਣਾਉਣ ਦੇਣ ਦੇ ਸੀ ਸਰ।
ਪੈਲਸ 'ਚ ਜਿਹੜੀ ਕੁੱਟਮਾਰ ਹੋਈ?
ਸਰ, ਉੱਥੇ, ਹਾਂਜੀ, ਉੱਥੇ ਮੇ- ਉੱਥੇ ਸਾਰੇ ਕੈਮਰੇ ਲੱਗੇ ਹੋਏ ਆ, ਉੱਥੋਂ ਪਲੀਜ਼ ਕੈਮਰੇ ਕਢਵਾਓ। ਮੈਂ ਤੁਹਾਡੀ ਹੈਲਪ ਨਾਲ ਮੈਂ ਮਦਦ ਮੰਗਦੀ ਆ ਵੀ ਉੱਥੋਂ ਕਿਸੇ ਨਾ ਕਿਸੇ ਤਰੀਕੇ ਕੈਮਰੇ ਕਢਵਾ ਕੇ ਤੇ ਮੇਰੇ
ਤੁਹਾਡੇ ਹਸਬੰਡ ਤੇ ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ ਜੀ ਉਹਨਾਂ ਵੱਲੋਂ?
ਸਰ, ਰਾਡ ਮਾਰੀ ਆ ਉਹਨਾਂ ਦੇ ਸਿਰ 'ਚ, ਬਹੁਤ ਜ਼ਿਆਦਾ ਬਲੱਡ ਜਾਂ ਸੱਤ ਟਾਂਕੇ ਲੱਗਿਆ। ਦੇਖੋ, ਮੇਰੇ ਮਦਰ ਦੇ ਹੱਥ ਤੇ ਦੇਖੋ ਕਿਰਪਾਨ ਮਾਰੀ ਹੈ।
ਜਿਹੜਾ ਕੱਲ ਦੇਰ ਰਾਤ ਸਰ ਇੱਕ ਹੋਇਆ ਪੈਲਸ ਦੇ ਸਰ ਬਣਿਆ।
ਮਾਮਲਾ ਇਹ ਆ ਕਿ ਰਾਤ ਕੋਈ ਪੈਸੇ ਵਿਆਹ ਸੀਗਾ ਉੱਥੇ ਕੋਈ ਇਹਨਾਂ ਦਾ ਆਪਸ ਵਿੱਚ ਅਹ, ਪੈਸਾ ਦਾ ਕੋਈ ਲੜਾਈ ਝਗੜਾ ਹੋਇਆ, ਉਹ ਦੇਖ ਰਹੇ ਨੇ।
ਜੀ।
ਬਾਕੀ ਦੋ ਪਾਰਟੀ ਸੱਦੀਆਂ, ਬੈਠ ਕੇ ਦੇਖ ਰਹੇ ਨੇ, ਜੋ ਵੀ ਹੋਊਗਾ ਨਾ ਜੋ ਬਣਦੀ ਕਾਰਵਾਈ ਕਰਤੀ ਜਾਏਗੀ।
ਸਰ, ਇੱਕ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਵੱਲੋਂ ਬਦਤਮੀਜ਼ੀ ਕੀਤੀ ਗਈ, ਉਹਦੇ ਬਾਰੇ ਕੀ ਕਹਿਣਾ ਸਰ?
ਮੰਜੂ ਮੰਜੂ ਆ ਕੁੜੀ, ਉਹਦੇ ਵੱਲੋਂ ਦਰਖਾਸਤ ਆ, ਇਹਦੀ ਲੜਕੀ ਦਾ ਵਿਆਹ ਸੀ ਸ਼ਾਇਦ।
ਹੂੰ।
ਉੱਥੇ ਕੋਈ ਪੈਸਾ ਇਹਨਾਂ ਦਾ ਆਪਸ ਵਿੱਚ ਰੋਟੀ ਪਾਣੀ ਖਾਣ ਤੋਂ ਹੋਇਆ ਵਾ।
ਹੂੰ।
ਦੋਨਾਂ ਪਾਰਟੀਆਂ ਬੁਲਾਈਆਂ ਵਾ, ਦੇਖ ਕੇ ਉਹਨਾਂ ਨੂੰ ਦੇਖ ਰਹੇ ਨੇ, ਜੋ ਜੋ ਕਾਨੂੰਨੀ ਕਾਰਵਾਈ ਕਰ ਦਿੱਤੀ।
ਠੀਕ ਹੈ।